ਜੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਅੱਜ ਮੈਂ ਪਾਰਟ ਟਾਈਮ ਤੇ ਨਹੀਂ ਜਾਣਾ ਹੈਗਾ ਤੇ ਮੈਂ ਘਰ ਹੈਗੀ। ਮਾਰਨਿੰਗ ਬਾਰਾਂ ਵਾਲੀ ਜੋਬ ਤੇ ਤਾਂ ਜਾਣਾ ਹੈਗਾ ਆ। ਤੇ ਮੈਂ ਉੱਠ ਗਈ ਹੈਗੀ ਆ ਤੇ ਮੈਂ ਖਾਊਂਗੀ ਹੁਣ ਪੰਜੀਰੀ ਤੇ ਨਾਲ ਪੀਊਂਗੀ ਕੌਫੀ, ਠੀਕ ਹੈ। ਸੋ ਇਹ ਖਾ ਪੀ ਕੇ ਫਿਰ ਮੈਂ ਬਣਾਉਂਗੀ ਅੱਜ ਕੜੀ। ਅੱਜ ਮੈਂ ਕੜੀ ਬਣਾਉਣੀ ਹੈਗੀ ਕਿਉਂਕਿ ਮੇਰੇ ਕੋਲ ਟਾਈਮ ਹੈਗਾ, ਫਿਰ ਮੈਂ ਬਿਜ਼ੀ ਆ, ਠੀਕ ਹੈ, ਸੰਡੇ ਤੱਕ। ਸੋ ਮੈਂ ਕੜੀ ਬਣਾਉਂਗੀ ਤੇ ਹੁਣ ਬਸ ਆਪਣੇ ਘਰ ਦੀ ਸਾਫ ਸਫਾਈ ਕਰੂੰਗੀ, ਠੀਕ ਹੈ, ਆਪਣੇ ਰੂਮ ਨੂੰ ਕਲੀਨ ਕਰੂੰਗੀ ਲੋਕ ਜੀ, ਤੇ ਫਿਰ ਮੈਂ ਆਪਣੀ ਜੌਬ ਤੇ ਜਾਊਂਗੀ, ਠੀਕ ਹੈ। ਚਲੋ ਠੀਕ ਹੈ, ਫਿਰ ਮੈਂ ਹੁਣ ਆਹ ਖਾ ਲਵਾਂ ਪੰਜੀਰੀ, ਠੀਕ ਹੈ, ਤੇ ਫਿਰ ਬਾਅਦ ਚ ਗੱਲ ਕਰਦੇ ਹਾਂ, ਠੀਕ ਹੈ। ਚਲੋ ਮੈਂ ਕੜੀ ਬਣਾਉਂਗੀ, ਤੁਹਾਨੂੰ ਦਿਖਾਉਂਗੀ, ਠੀਕ ਹੈ। ਮੈਂ ਚਾਹ ਪਾਣੀ ਪੀ ਲਿਆ ਸੀਗਾ ਮਾਰਨਿੰਗ ਦਾ ਤੇ ਹੁਣ ਮੈਂ ਬਣਾਉਣ ਲੱਗੀ ਹਾਂ ਕੜੀ। ਸਾਰਾ ਕੁਝ ਕੱਟ ਲਿਆ ਹੈਗਾ ਤੇ ਹੁਣ ਮੈਂ ਲਗਾਉਂਗੀ ਕੜੀ ਨੂੰ ਤੜਕਾ, ਠੀਕ ਹੈ ਲੋਕ ਜੀ। ਸੋ ਮੈਂ ਤੜਕਾ ਲਗਾਉਣ ਲੱਗੀ ਹਾਂ। ਤੜਕਾ ਲਗਾਉਣ ਵੇਲੇ ਮੈਂ ਵੀਡੀਓ ਨਹੀਂ ਬਣਾਉਣੀ ਕਿਉਂਕਿ ਜੇ ਮੈਂ ਵੀਡੀਓ ਬਣਾਉਣ ਲੱਗ ਪਈ ਤਾਂ ਸਾਰਾ ਕੁਝ ਤਬਾਹੀ ਮਚ ਜਾਣੀ ਆ। ਤੇ ਇੱਧਰ ਕੜੀ ਨੂੰ ਤੜਕਾ ਲੱਗ ਰਿਹਾ ਆ ਤੇ ਇੱਧਰ ਕੜੀ ਉਬਾਲੇ ਮਾਰ ਰਹੀ ਆ। ਓ ਮਾਈ ਗॉड। ਤੇ ਮੈਂ ਬਣਾਉਣ ਲੱਗੀ ਹਾਂ ਲੋਕਾਂ ਜੀ ਆਪਣੇ ਲਈ ਰੋਟੀ, ਠੀਕ ਹੈ। ਤੇ ਰੋਟੀ ਬਣਾਉਣ ਲੱਗੀ ਆ ਤੇ ਰਾਤ ਦੀ ਵੀ ਹੁਣੇ ਬਣਾ ਕੇ ਰੱਖ ਜਾਣੀ ਆ ਤੇ ਆਹ ਆਟਾ ਬਚ ਗਿਆ ਤੇ ਆਹ ਆਟਾ ਰਾਤ ਨੂੰ ਆ ਕੇ ਬਣਾ ਲੂੰਗੀ, ਸਵੇਰ ਲਈ ਕੰਮ ਤੇ ਪਾਰਟ ਟਾਈਮ ਤੇ ਜਾਣਾ ਮੈਂ, ਠੀਕ ਹੈ ਲੋਕ ਜੀ। ਬਸ ਕੜੀ ਬਣ ਗਈ ਹੈਗੀ ਆ। ਸਾਰਾ ਦਿਨ ਇੱਦਾਂ ਨਿਕਲ ਗਿਆ, ਗਿਆਰਾਂ ਵੱਜ ਗਏ, ਮੈਂ ਆਪਣੀ ਜੋਬ ਤੇ ਜਾਣਾ, ਲੇਟ ਹੋ। ਲੋਕੋ ਜੀ ਆਲਮੋਸਟ ਕੜੀ ਬਣ ਕੇ ਰੈਡੀ ਹੋ ਗਈ ਹੈਗੀ ਆ ਤੇ ਮੈਂ ਕੜੀ ਦੇ ਵਿੱਚ ਪਾਈ ਹੈਗੀ ਮੇਥੀ, ਠੀਕ ਹੈ, ਤੇ ਨਾਲੇ ਪਾਇਆ ਉੱਪਰ ਪਿਆਜ਼ ਕੱਟ ਕੇ ਥੋੜਾ ਜਿਹਾ। ਬਸ ਇਹਨੂੰ ਹੋਰ ਕਰੂੰਗੀ, ਫਿਰ ਮੈਂ ਬੰਦ ਕਰ ਦੂੰਗੀ। ਕੜੀ ਬਣ ਕੇ ਰੈਡੀ ਹੋ ਗਈ ਆ। ਹਾਂਜੀ ਲੋਕ ਜੀ, ਸਾਰਾ ਘਰ ਫਿਨਿਸ਼ ਹੋ ਗਿਆ, ਕਿਚਨ ਵੀ ਕਲੀਨ ਕਰ ਦਿੱਤੀ ਹੈਗੀ ਆ ਤੇ ਉਧਰੋਂ ਕੜੀ ਵੀ ਬਣ ਕੇ ਰੈਡੀ ਹੋ ਗਈ ਆ, ਰੱਖ ਦਿੱਤੀ, ਠੀਕ ਹੈ। ਹੁਣ ਮੈਂ ਲੱਗੀ ਆ ਤਿਆਰ, ਹੁਣ ਮੈਂ ਆਪਣੀ ਜੌਬ ਤੇ ਜਾਣਾ, ਠੀਕ ਹੈ ਲੋਕ ਜੀ। ਲੋਕ ਜੀ ਮੈਂ ਆਪਣੀ ਜੌਬ ਤੇ ਲਈ ਰੈਡੀ ਹੋ ਗਈ ਆ ਤੇ ਮੈਂ ਕੜੀ ਦਾ ਟੇਸਟ ਦੇਖਣ ਲੱਗੀ ਆ ਕਿਉਂਕਿ ਮੈਂ ਰੋਟੀ ਦਾ ਟਾਈਮ ਹੈ ਨਹੀਂ ਮੇਰੇ ਕੋਲ। ਦੇਖਦੇ ਹਾਂ ਕਿੱਦਾਂ ਦੀ ਬਣੀ ਆ, ਹਨਾ। ਫਿਰ ਆ ਕੇ ਰੋਟੀ ਖਾਊਂਗੀ, ਮੈਂ ਰੋਟੀ ਬਣਾ ਲਈ। ਹੂੰ ਲੂਣ ਘੱਟ ਆ, ਲੂਣ ਹੁਣ ਪਾਵਾਂ ਜਾ ਕੇ ਪਾਵਾਂ, ਲੂਣ ਘੱਟ ਆ। ਵੈਸੇ ਬਣੀ ਨਾਈਸ ਹੈ, ਬਹੁਤ ਟੇਸਟੀ ਬਣੀ। ਚਲੋ ਲੋਕੋ ਜੀ, ਹੁਣ ਉੱਥੇ ਆ ਕੇ। ਸਤਿ ਸ਼੍ਰੀ ਅਕਾਲ ਵੰਸ ਅਗੇਨ। ਮੈਂ ਆ ਗਈ ਸੀ ਆਪਣੇ EMPLOYER ਦੇ ਘਰ ਲੋਕੋ ਜੀ ਤੇ ਹੁਣ ਮੈਂ ਕੁਕਿੰਗ ਸਟਾਰਟ ਕਰੂੰਗੀ ਕਿਉਂਕਿ ਕੰਮ ਬਹੁਤ ਜ਼ਿਆਦਾ ਹੈਗਾ ਆ ਅੱਜ ਵੀ। ਤੇ ਆਪਣੇ ਘਰ ਦਾ ਜੋ ਵੀ ਸੀਗਾ, ਅੱਜ ਮੈਂ ਤੁਹਾਨੂੰ ਦੱਸਿਆ ਸਵੇਰੇ ਕਿ ਮੈਂ ਪਾਰਟ ਟਾਈਮ ਤੇ ਗਈ ਨਹੀਂ ਸੀ ਤੇ ਮੈਂ ਆਪਣੇ ਘਰ ਦਾ ਸਾਰਾ ਹੀ ਫਿਨਿਸ਼ ਕਰਕੇ ਆਈ ਹੈਗੀ ਵਰਕ, ਜੋ ਵੀ ਖਾਣਾ ਦਾਣਾ ਬਣਾਉਣਾ ਸੀਗਾ ਸਾਰਾ ਹੀ ਬਣਾਇਆ ਆਈ ਹਾਂ। ਸੋ ਹੁਣ ਮੈਂ ਇੱਥੇ ਆ ਕੇ ਬਣਾਉਣ ਲੱਗੀ ਹਾਂ, ਠੀਕ ਹੈ। ਅੱਜ ਬਣਾਉਣਾ ਹੈ ਕਿ ਮੈਂ ਤੁਹਾਨੂੰ ਦੱਸਦੀ ਹਾਂ ਕੀ ਬਣਾਉਣਾ ਹੈਗਾ। ਅੱਜ ਬਣਾਉਣਾ ਹੈਗਾ ਪਾਸਤਾ, ਠੀਕ ਹੈ, ਤੇ ਪਾਸਤਾ ਬਣਾਉਣਾ ਹੈਗਾ। ਚਲੋ ਫਿਰ ਆਪਾਂ ਪਾਸਤਾ ਦਾ ਠਹਿਰ ਕੇ ਬਣਾਉਣੇ ਆ ਕਿਉਂਕਿ ਇਹ ਤਾਂ ਦਸ ਕੁ ਮਿੰਟ 'ਚ ਰੈਡੀ ਹੋ ਜਾਣਾ ਹੈਗਾ। ਤੇ ਆਪਾਂ ਕੱਪੜੇ ਧੋਣੇ ਆ, ਠੀਕ ਹੈ, ਤੇ ਆਪਾਂ ਡਸਟ ਕਰਦੇ ਆ ਤੇ ਸੁੰਬਰਦੇ ਆ, ਠੀਕ ਹੈ, ਬੈੱਡ ਵਿਛਾਉਂਦੇ ਆ, ਬੈੱਡ ਦਾ ਮਤਲਬ ਚਾਦਰਾਂ ਵਿਛਾਉਂਦੇ ਆ, ਠੀਕ ਹੈ। ਸੋ ਬਾਕੀ ਪੋਚਾ ਲਗਾਉਂਦੇ ਆ, ਠੀਕ ਹੈ ਲਓ ਜੀ। ਬਹੁਤ ਕੰਮ ਪਿਆ ਹਜੇ ਤੇ ਹਜੇ ਬਰਤਨ ਧੋਣ ਨੂੰ ਪਿਆ, ਠੀਕ ਹੈ। ਹਜੇ ਮੈਂ ਮੈਂ ਕਿ ਚਲੋ ਤੁਹਾਨੂੰ ਮੈਂ ਦੱਸ ਦਵਾਂ, ਠੀਕ ਹੈ ਲੋਕੋ ਜੀ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ ਲੋਕੋ ਜੀ, ਠੀਕ। ਕੱਪੜੇ ਧੋ ਲਏ ਹੈਗੇ ਆ ਤੇ ਹੁਣ ਮੈਂ ਇਹਨਾਂ ਨੂੰ ਬਾਹਰ ਕੱਢ ਕੇ ਬਾਹਰ ਸੁੱਕਣੇ ਪਾਉਂਗੀ ਲੋਕੋ ਜੀ। ਇੱਕ ਵਾਸ਼ਿੰਗ ਮਸ਼ੀਨ ਵੀ ਅੱਜ ਇੱਧਰ ਬਰਤਨ ਵੀ ਸਾਫ਼ ਕਰ ਲਏ ਹੈਗੇ, ਬਰਤਨ ਵੀ ਥੋੜੇ ਜਿਹੇ ਸੀਗੇ, ਬਾਕੀ ਦੇਖਦੇ ਹਾਂ। ਓਕੇ, ਪਾਸਤਾ ਰੈਡੀ ਹੋ ਗਿਆ ਹੈਗਾ ਆ।
ਤੇ ਇੱਧਰ ਥੋੜੀ ਜਿਹੀ ਸੌਸ ਹੈਗੀ ਆ। ਗੋਰੇ ਬੱਚਿਆਂ ਦਾ ਪਾਸਤਾ ਬਣ ਕੇ ਰੈਡੀ ਹੋ ਗਿਆ ਹੈਗਾ ਆ। ਤੇ ਹੁਣ ਦੇਖਦੇ ਆ, ਪਤਾ ਨਹੀਂ ਚੀਜ਼ ਲੈਣੀ ਹੋਣੀ ਆ ਇਹਨਾਂ ਨੇ। ਜੀ ਹੁਣ ਮੈਂ ਗੋਰੇ ਬੱਚਿਆਂ ਦੀਆਂ ਸਕੂਲ ਦੀਆਂ ਵਰਦੀਆਂ ਧੋਉਂਗੀ। ਮੈਨੂੰ ਨਾ ਯਾਦ ਆ ਜਾਂਦੀ ਆ ਜਦ ਅਸੀਂ ਸਕੂਲ ਤੇ ਆਉਂਦੇ ਹੁੰਦੇ ਸੀਗੇ, ਸਾਡੀ ਮੰਮੀ ਵੀ ਸਾਡੇ ਵਰਦੀਆਂ ਧੋਂਦੀ ਹੁੰਦੀ ਸੀਗੀ, ਹਨਾ। ਮੈਨੂੰ ਆਈ ਮੀਨ ਉਹ ਮੋਮੈਂਟ ਯਾਦ ਆ ਜਾਂਦੇ ਆ ਯਾਰ, ਹਨਾ। ਅਸੀਂ ਕਿੱਦਾਂ ਮੰਮੀ ਨੇ ਕਹੀ ਜਾਣਾ, ਦੇ ਦੇਵੋ, ਦੇ ਦੇਵੋ ਸਕੂਲ ਵਾਲੇ ਕੱਪੜੇ, ਹਨਾ, ਦੇ ਦੇਵੋ, ਦੇ ਦੇਵੋ, ਭਰਾ ਦੀਆਂ ਮਿੰਨਤਾਂ ਕਰੀ ਜਾਣੀਆਂ। ਜਾ ਕੇ ਰਾਤ ਨੂੰ ਵਿਚਾਰੀ ਨੇ ਫਿਰ ਮੇਰੀ ਮੰਮੀ ਨੇ ਮਤਲਬ ਧੋਣੇ ਕੱਪੜੇ, ਹਨਾ। ਤੇ ਹੁਣ ਇੱਥੇ ਮੈਂ ਮੈਂ ਮਤਲਬ ਮੈਨੂੰ ਯਾਦ ਆਉਂਦਾ ਕਿ ਹਾਏ, ਸਾਡੀ ਮੰਮੀ ਵੀ ਸਾਡੇ ਦੁਆਲੇ ਅੱਧੇ ਲੱਗਦੀ ਹੈ ਕਿ ਕੱਪੜੇ ਖੋਲ ਦਵੋ, ਵਰਦੀਆਂ ਖੋਲ ਦਵੋ, ਤੁਸੀਂ ਪਾ ਕੇ ਵੀ ਜਾਣੀਆਂ, ਹਨਾ। ਚਲੋ ਆਪਾਂ ਗੱਲ ਕਰਦੇ ਹਾਂ ਤੇ ਇੱਦਾਂ ਦੀਆਂ ਗੱਲਾਂ ਬਾਤਾਂ ਲੋਕੋ ਜੀ। ਤੇ ਨਿਆਣਿਆਂ ਦੀ ਮੰਮੀ ਦਾ ਰਾਤੀ ਜਨਮ ਦਿਨ ਸੀਗਾ ਗੋਰੀ ਬੀਬੀ ਦਾ, ਉਹ ਦੋ ਨੂਡਲਸ ਡੋਨਲਸ ਲੈ ਕੇ ਆਈ ਹੈਗੀ ਆ। ਅੱਧਾ ਅੱਧਾ ਤਾਂ ਇਹਨਾਂ ਨੂੰ ਖਾ ਲਿਆ ਸਿਰਫ, ਦਿਲ ਇੰਨੀ ਅਮੀਰ ਨਹੀਂ, ਦੋ ਲੈ ਕੇ ਆਈ, ਇੱਕ ਮੇਰੇ ਲਈ, ਅੱਧਾ ਅੱਧਾ ਆਪਣੇ ਨਿਆਣਿਆਂ ਨੂੰ। ਨਿਆਣਿਆਂ ਨੇ ਮੈਨੂੰ ਜਾਂ ਹੁਣ ਸਕੂਲ ਤੇ ਆਏ, ਕਹਿੰਦੇ ਅਮਨਤੀ ਤੇਰਾ ਫਰਿੱਜ 'ਚ ਪਿਆ ਡੋਨਟ, ਤੂੰ ਖਾ ਲੈ। ਮੈਂ ਕਿਹਾ ਪ੍ਰਭੂ ਤੁਸੀਂ ਖਾ ਲਓ। ਨਿਆਣੇ ਕਹਿੰਦੇ ਕਾਹਨੂੰ, ਨਿਆਣਿਆਂ ਨੇ ਚੱਕ ਕੇ ਆਪਣੇ ਡੈਡਾ ਨੂੰ ਫੋਨ ਕਰਤਾ ਕਿ ਅਮਨ ਗੁੱਸੇ ਹੋ ਗਈ ਵੀ ਕੇਕ ਨਹੀਂ ਲਿਆਂਦਾ, ਤੇ ਉਧਰ ਮਾਂ ਨੂੰ ਫੋਨ ਖੜਕਾਤਾ। ਫਿਰ ਨਿਆਣੇ ਕਹਿੰਦੇ ਆ ਹੁਣ ਮਤਲਬ ਮੰਮੀ ਕਹਿੰਦੀ ਆ ਪਾਰਟੀ ਕਰਨੀ ਆ ਸੈਟਰਡੇ, ਖਾਣਾ ਖਾਣ ਜਾਣਾ, ਪਤਾ ਨਹੀਂ ਲੰਚ ਪਤਾ ਨਹੀਂ ਡਿਨਰ, ਵੀ ਤੂੰ ਸਾਡੇ ਨਾਲ ਜਾਣਾ। ਮੈਂ ਕਿਹਾ ਭਰਾਵੋ ਮੈਂ ਨਹੀਂ ਜਾਣਾ, ਕਿਆ ਉੱਥੇ ਖਾ ਲੈਣਾ ਤੁਹਾਡੇ ਨਾਲ, ਹਨਾ। ਭਈ ਮੈਨੂੰ ਤਾਂ ਸਮਝ ਹੀ ਲੱਗਦੀ, ਨਿਆਣੇ ਚੱਕ ਕੇ ਫੋਨ ਕਰ ਦਿੰਦੇ ਆ। ਇਹ ਤਾਂ ਬੜੇ ਜਿੱਦਾਂ ਕੱਲ ਕੱਲ ਵੀ ਪਰਸੋਂ ਪਰਸੋਂ ਪਤਾ ਕੱਲ ਕੱਲ ਤੇ ਮੁੰਡੇ ਨੇ ਚੱਕ ਕੇ ਫੋਨ ਕਰ ਦਿੱਤਾ ਕਿ ਡੈਡਾ ਅਮਨ ਦੇ ਤਾਂ ਨੋਜ਼ ਰਨੀ ਨੋਜ਼ ਕਿਆ ਦੱਸਾਂ ਮੈਂ ਰਨ ਕਰ ਰਹੀ ਆ ਨਾ। ਮੈਂ ਕਿਹਾ ਆਏ, ਮੈਂ ਤਾਂ ਪਾਗਲ ਹੋ ਗਈ, ਨਿਆਣੇ ਤਾਂ ਇੰਨੇ ਚਲਾਕ ਹੈ ਨਾ। ਮੈਂ ਮੈਂ ਉਹਨੂੰ ਕਿਹਾ ਵੀ ਤੂੰ ਨਾ ਫੋਨ ਕਰ, ਮੈਂ ਠੀਕ ਹੈ ਪਾਪਾ, ਉਹਨੂੰ ਕਹਿ ਦੇਵਾਂ ਕਿ ਆਪਣੇ ਘਰ ਚੱਲ ਜਵੇ ਉਹ। ਦੱਸ ਭਲਾ ਨਿਆਣੇ ਨਿਆਣੇ ਤਾਂ ਹੁਣ ਬਹੁਤ ਚਲਾਕ ਹੋ ਗਏ ਆ ਦਿਨੋਂ ਦਿਨ। ਨਿਆਣੇ ਮੈਨੂੰ ਵਿਚਾਰੇ ਬਹੁਤ ਐਦਾਂ ਕਰਦੇ ਆ, ਤੂੰ ਰੈਸਟ ਕਰ ਲਾ, ਤੂੰ ਰਹਿਣ ਦੇ, ਤੂੰ ਹੁਣ ਵੀ ਕਹਿੰਦੇ ਆ, ਤੂੰ ਸਾਡੀਆਂ ਸਕੂਲ ਤੇ ਆ ਕੇ ਐਦਾਂ ਵਰਦੀਆਂ ਨਾ ਧੋਇਆ ਕਰ, ਡੈਡਾ ਆਪੇ ਰਾਤ ਨੂੰ ਧੋ ਧੋ ਕੇ ਜਾਂ ਫੋਟੋ ਫੋਟੋਆਂ ਵਾਲੇ ਕੱਪੜੇ ਹੁੰਦੇ ਆ ਨਾਲ ਉਹ। ਮੈਂ ਕਿਹਾ ਭਰਾਵੋ ਪਾਸੇ ਕਰੋ, ਮੈਂ ਇੱਥੇ ਕੰਮ ਕਰਨ ਆਈ ਆ, ਮੈਂ ਇੱਥੇ ਬੈਠਣ ਨਹੀਂ ਆਈ ਹੈਗੀ। ਇੱਦਾਂ ਦੀਆਂ ਗੱਲਾਂ ਬਾਤਾਂ, ਬਟ ਹਜੇ ਮੈਂ ਪੂਰੀ ਤਰ੍ਹਾਂ ਠੀਕ ਨਹੀਂ ਹੈਗੀ ਲੋਕੋ ਜੀ। ਚਲੋ ਹੁਣ ਕੱਪੜੇ ਪਾ ਦਈਏ ਵਾਸ਼ਿੰਗ ਮਸ਼ੀਨ 'ਚ ਨਾ ਗੋਰੇ ਭਾਜੀ ਤੇ ਆਉਣ ਤੋਂ। ਹਾਂਜੀ ਲੇਖੇ ਜੀ, ਮੇਰਾ ਸਾਰਾ ਹੀ ਕੰਮ ਫਿਨਿਸ਼ ਹੋ ਗਿਆ ਹੈਗਾ ਆ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ ਬਹੁਤ ਵਧੀਆ ਡੇ ਰਿਹਾ ਹੈਗਾ ਆ। ਸੋ ਹੁਣ ਮੈਂ ਆਪਣੇ ਘਰ ਜਾਊਂਗੀ ਤੇ ਫਿਰ ਘਰ ਜਾ ਕੇ ਤੁਹਾਨੂੰ ਪਤਾ ਹੀ ਹੈ ਰੋਟੀ ਪਾਣੀ ਛਕੂੰਗੀ, ਠੀਕ ਹੈ ਲੋਕੇ ਜੀ। ਫਿਰ ਆਪਾਂ ਕੱਲ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੀਂ ਸਮਾਈਲ ਦੇ ਨਾਲ। ਜਦ ਤੱਕ ਦੇ ਲਈ bye bye and God bless you all.